ਜਿਵੇਂ ਤੁਸੀਂ ਜ਼ਿਕਰ ਕਰ ਰਹੇ ਸੀਗੇ ਵੀ ਸਰੀਰ ਟੁੱਟਦਾ ਹੈ ਜਾਂ ਕੋਈ ਅੰਗ ਖੜਨ ਦਾ ਡਰ ਰਹਿੰਦਾ ਹੈ, ਉਹ ਇਹਦੇ ਨਾਲ ਬੰਦਾ ਉਨਾ ਹੀ ਐਕਟਿਵ ਰਹਿੰਦਾ, ਕੰਮ ਕਰਦਾ ਰਹਿੰਦਾ ਜਾਂ ਥੋੜੇ ਦਿਨ ਮੰਜੇ ਤੇ ਪੈਣਾ ਪੈਂਦਾ?
ਹਾਂ, ਨਹੀਂ ਨਹੀਂ, ਕੋਈ ਵਿਡਰਾਲ ਆਉਂਦਾ ਹੀ ਨਹੀਂ।
ਨਹੀਂ।
ਰੀਜ਼ਨ ਕੀ ਹੈ, ਮੈਂ ਤੁਹਾਨੂੰ ਦੱਸਦਾ। ਜਿਹੜੀ ਇੰਡੀਆ ਤੋਂ ਬਾਹਰ ਬੈਠੇ ਨੇ ਲੋਕ, ਉਹਨਾਂ ਨੂੰ ਤਾਂ ਚਲੋ ਸਾਡੀ ਵੀ ਮਜਬੂਰੀ ਆ, ਉਹਨਾਂ ਦੀ ਵੀ ਮਜਬੂਰੀ ਆ, ਮਹੀਨੇ ਦੀ ਦਵਾਈ ਭੇਜਦੇ ਆ। ਲੇਕਿਨ ਜਿਹੜੇ ਲੋਕਲ ਨੇ, ਉਹਨਾਂ ਨੂੰ ਤਾਂ ਮੈਂ 4 ਦਿਨ ਤੋਂ ਵੱਧ ਦਵਾਈ ਨਹੀਂ ਦਿੰਦਾ ਜੀ। 4 ਦਿਨ ਜਾਂ 8 ਦਿਨ। ਮੈਂ ਉਹਨੂੰ ਕਹਿੰਦਾ ਤੂੰ 4 ਦਿਨ ਦੀ ਲੈ ਜਾ, ਉਹ ਕਹਿੰਦਾ ਜੀ ਮੈਂ ਤਾਂ ਗੁਰਦਾਸਪੁਰ ਤੋਂ ਆਇਆ, ਕੋਈ ਕਹਿੰਦਾ ਮੈਂ ਦਿੱਲੀ ਕੰਨੀ ਆਇਆ, ਕੋਈ ਕਹਿੰਦਾ ਮੈਂ ਜੀਂਦ ਤੋਂ ਆਇਆ, ਕੋਈ ਰੋਹਤਕ ਤੋਂ। ਫਿਰ ਮੈਂ ਕਹਿੰਦਾ ਚੱਲ ਤੂੰ 8 ਦਿਨ ਦੀ ਲੈ ਜਾ ਬਈ। 8 ਦਿਨ 'ਚ ਮੱਕੜ ਸਾਹਿਬ ਤੁਸੀਂ ਦੇਖੋ ਵੀ ਕਿਹੜੀ ਚੀਜ਼ ਹੈ ਜਿਹੜੀ 8 ਦਿਨ 'ਚ ਬੰਦੇ ਨੂੰ ਬੰਦੇ ਦਾ ਪੁੱਤ ਬਣਾ ਦੇਵੇ, ਗੋਇਲ ਦਾ ਭਗਤ ਬਣਾ ਦੇਵੇ ਜਾਂ ਉਸ ਦਵਾਈ ਦਾ ਫੈਨ ਬਣਾ ਦੇਵੇ। 8 ਦਿਨ 'ਚ ਉਹੀ ਬੰਦਾ ਬਣੂ ਜਿਸ ਬੰਦੇ ਨੇ ਨਸ਼ੇ ਕੀਤੇ ਨੇ। ਉਦੋਂ ਵੱਡਾ ਚੈਂਪੀਅਨ ਦੁਨੀਆ 'ਚ ਨਹੀਂ ਹੋ ਸਕਦਾ, ਉਦੋਂ ਬੜੀ ਲੈਬੋਰਟਰੀ ਦੁਨੀਆ 'ਚ ਨਹੀਂ ਹੋ ਸਕਦੀ।
ਨਹੀਂ ਹੋ ਸਕਦਾ।
ਉਹਨੂੰ ਐਂ ਕਰਕੇ ਪਤਾ ਲੱਗ ਜਾਂਦਾ ਯਾਰ ਮਾਲ ਨਕਲੀ ਆ ਗਿਆ ਯਾਰ, ਮੂੰਹ 'ਤੇ ਲਾ ਕੇ ਲੈਬੋਰਟਰੀ ਦਾ ਟੈਸਟ ਕਰਦੀ ਫਿਰੂ, ਉਹ ਐਂ ਕਰਕੇ ਦੱਸ ਦਿੰਦਾ। ਉਦੋਂ ਬੜੀ ਲੈਬੋਰਟਰੀ ਕਿਹੜੀ? ਮੇਰੀ ਉਹ 4 ਦਿਨ 'ਚ ਨਿਚੋੜ ਕੱਢ ਦਿੰਦਾ ਵੀ ਗੋਇਲ ਦੀ ਦਵਾਈ ਜੋ ਗੋਇਲ ਬੋਲਦਾ ਯਾਰ ਉਹੀ ਹੈ।